ਉੱਥੇ ਬੱਚੇ ਖੇਡਦੇ ਨੇ। ਬਾਬਾ ਫਤਿਹ ਸਿੰਘ ਵੀ ਉੱਧਰ ਚਲਾ ਗਿਆ। ਉਹਨੇ ਕਿਹਾ, ਫਤਿਹ ਸਿਆਂ, ਤੂੰ ਤਾਂ ਅਜੇ ਛੋਟਾ, ਜਾ ਛੋਟਿਆਂ 'ਚ ਖੇਡ। ਬਾਬਾ ਫਤਿਹ ਸਿੰਘ ਘਰ ਚਲ ਗਏ। ਘਰ ਜਾ ਕੇ ਨਾ ਪੰਦਰਾਂ ਸੋਲਾਂ ਪੱਗਾਂ ਸਿਰ ਤੇ ਬੰਨ੍ਹ ਲਈਆਂ। ਹੁਣ ਲਾਇਓ ਪੰਦਰਾਂ ਸੋਲਾਂ ਕਿੱਥੇ ਜਾਂਦੀਆਂ। ਉਹ ਸਾਧ ਸੰਗਤ ਐਂ ਹੀ ਉੱਪਰ ਨੂੰ ਮੀਟਰ ਵਧਾ ਲਿਆ। ਕੋਈ ਦਾ ਲਟਕ ਐ ਨੂੰ ਲਟਕ ਰਿਹਾ, ਕਿਸੇ ਦਾ ਲੜ ਐ ਨੂੰ ਲਟਕ ਰਿਹਾ, ਕੋਈ ਦਾ ਉੱਪਰ ਨੂੰ ਲਟਕ ਰਿਹਾ। ਆਖਰ ਸਰੀਰ ਤਾਂ ਬੱਚਿਆਂ ਵਾਲਾ ਸੀ ਨਾ। ਜਾ ਕੇ ਕਹਿੰਦਾ ਸਾਹਿਬਜ਼ਾਦਾ ਅਜੀਤ ਸਿੰਘ ਨੂੰ, ਵੀਰ ਜੀ ਮੈਨੂੰ ਕਹਿੰਦੇ ਸੀ ਨਾ ਛੋਟਾ ਦੇਖ, ਮੈਂ ਛੋਟਾ ਨਹੀਂ, ਤੇਰੇ ਬਰਾਬਰ ਹੈ। ਇਹ ਅਗੰਮੀ ਬਚਨ ਸੀ, ਜਿੱਦਾਂ ਦੀ ਸ਼ਹੀਦੀ ਵੱਡਿਆਂ ਨੇ ਦਿੱਤੀ ਉਹ ਤੋਂ ਵੱਧ ਕੇ ਛੋਟਿਆਂ ਨੇ ਦਿੱਤੀ। ਉਹ ਵੀ ਵਿੱਚ ਬਚਨ ਸੀ, ਮੈਂ ਛੋਟਾ ਨਹੀਂ, ਮੈਂ ਵੀ ਤੇਰੇ ਵਰਗਾ ਹਾਂ। ਕਿਆ ਬਾਤ ਹੈ। ਐਨੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਨੀਲੇ ਘੋੜੇ ਤੋਂ ਉਤਰੇ, ਘਰ ਵੜਨ ਲੱਗੇ ਤਾਂ ਦੌੜ ਕੇ ਜਾ ਕੇ ਉਂਗਲੀ ਫੜ ਲਈ, ਬਾਂਹ ਫੜ ਲਈ। ਸਤਿਗੁਰ ਜੀ ਅੰਦਰ ਬੈਠੇ ਤਾਂ ਗੋਦੀ 'ਚ ਬਹਿ ਗਏ। ਜਦੋਂ ਗੁਰੂ ਗੋਬਿੰਦ ਸਿੰਘ ਦੀ ਗੋਦ 'ਚ ਬੈਠੇ ਨੇ, ਬੱਚਾ ਪੰਜ ਸਾਲ ਦਾ ਕਿੰਨਾ ਕੁ ਹੁੰਦਾ ਸਰੀਰ ਕਰਕੇ, ਪਰ ਉਹ ਜਿਹੜੀਆਂ ਸਿਰ ਤੇ ਦਸਤਾਰੇ ਦਮਾਲੇ ਸਜਾਏ ਸੀ ਉਹ ਕਲਗੀਧਰ ਪਿਤਾ ਤੋਂ ਵੀ ਉੱਪਰ ਨੂੰ ਜਾਣ ਸਰੀਰ ਕਰਕੇ। ਦਸ਼ਮੇਸ਼ ਪਿਤਾ ਦੇਖ ਰਹੇ ਨੇ, ਜਿਵੇਂ ਅਸੀਂ ਤੁਸੀਂ ਆਪਣੇ ਬੱਚੇ ਦੀਆਂ ਇਹੋ ਜਿਹੀਆਂ ਗੱਲਾਂ ਦੇਖ ਕੇ ਬੜੇ ਹੈਰਾਨ ਹੋਈਦਾ, ਓਏ ਆਹ ਕੀ ਕੀਤਾ, ਐਂ ਕਹੀਦਾ। ਕਲਗੀਧਰ ਪਿਤਾ ਪਿਤਾ ਹੋਣ ਦੇ ਨਾਤੇ ਕਹਿੰਦੇ, ਫਤਿਹ ਸਿਆਂ ਆਹ ਕੀ ਕੀਤਾ, ਤੂੰ ਤਾਂ ਮੇਰੇ ਤੋਂ ਵੀ ਵੱਡਾ ਹੋਇਆ ਪਿਆ। ਲੈ ਦੇਖੋ ਕਿੱਥੇ ਬਚਨ ਜਾ ਰਿਹਾ, ਦੇਖੋ ਕਿੱਥੇ ਬਚਨ ਜਾ ਰਿਹਾ। ਉੱਥੇ ਢੁਕਦਾ ਜਾ ਕੇ ਵੀ ਅਸੀਂ ਤਾਂ ਕੁਰਬਾਨੀ ਦਿੱਤੀ ਨਹੀਂ ਇੰਨੀ ਛੋਟੀ ਉਮਰ 'ਚ ਜਿੰਨੀ ਤੂੰ ਦੇਣੀ ਆ। ਬਚਨ ਤਾਂ ਉੱਥੇ ਦਾ ਹੀ ਹੈ ਨਾ। ਕਹਿੰਦੇ ਤੂੰ ਤਾਂ ਸਾਡੇ ਤੋਂ ਵੀ ਵੱਡਾ ਹੋਇਆ ਪਿਆ।